ਕਿਸਾਨ ਮਜ਼ਦੂਰ ਮੋਰਚਾ ਐਸ ਕੇ ਐਮ ਗਾ ਰਾਜਨੀਤਿਕ ਨਾਲ ਕੱਲ ਮੁੱਖ ਮੰਤਰੀ ਪੰਜਾਬ ਨੇ ਲੇਟ ਰਾਤ तकरीबन 9 ਤੋਂ ਪਲੱਸ ਅ ਸਿੱਧੀ ਗੱਲਬਾਤ ਕੀਤੀ ਆ ਸਰਦਾਰ ਡੱਲੇਵਾਲ ਸਾਹਿਬ ਤੇ ਮੈਂ ਖੁਦ ਉਸ ਜਿਹੜੀ WhatsApp ਕਾਨਫਰੰਸ ਸੀਗੀ ਉਹਦੇ ਵਿੱਚ ਸੀਗੇ ਹੋਰ ਡੀਜੀਪੀ ਪੰਜਾਬ ਤੇ ਐਡੀਜੀਪੀ ਤੇ ਹੋਰ ਉਹ ਓਫੀਸਰ ਸਹਬਾਨ ਸੀਗੇ ਉਹਦੇ ਚ ਲਗਭਗ ਦੋ ਵਾਰੀ ਮੇਰੇ ਖਾਲ 10-10 ਮਿੰਟ 15-15 ਮਿੰਟ ਗੱਲਬਾਤ ਹੋਈ ਆ ਕਿ ਮੈਂ ਪੂਰਾ ਜ਼ੋਰ ਲਾ ਰਿਹਾ ਵਾਂ ਕਿ ਤੁਸੀਂ ਦਿੱਲੀ ਅੰਦੋਲਨ ਵਾਸਤੇ ਜਾ ਰਹੇ ਜੇ ਤੇ ਉਸ ਵਾਸਤੇ ਕਿਸਾਨਾਂ ਨਾਲ ਬਹਿ ਕੇ ਜਿਹੜੀ ਗੱਲਬਾਤ ਆਪਣੀ ਹੋ ਸਕੇ ਮੈਂ ਪਹਿਲੋ ਡਿਓ ਲੀਡਰ ਵੀ ਲਿਖੇ ਸੀਗੇ ਮੁੱਖ ਮੰਤਰੀ ਪੰਜਾਬ ਤੱਕ ਕਹਿਣਾ ਸੀ ਚਲੋ ਸਾਡਾ ਸੀਗਾ ਵੀ ਕੋ ਕੇਂਦਰ ਆਪਣੇ ਮਨਿਸਟਰ ਭੇਜੇ ਤੇ ਜਿਹੜੀ ਵਰਬਲੀ ਗੱਲ ਹੋਈ ਸੀ ਤੇ ਨੰ ਮਿਨਿਸਟਰ ਵਿੱਚ ਆਉਣਗੇ ਜਿੱਦਾਂ ਅਰਜੁਨ ਮੁੰਡਾ ਜੀ ਪਿਰੁਸ਼ ਗੁਲ ਤੇ ਕੇਂਦਰੀ ਰਾਜ ਮੰਤਰੀ ਆ ਉਹਨਾਂ ਦੀ ਗੱਲਬਾਤ ਹੋਈ ਸੀ ਤੋਂ ਤਕਰੀਬਨ ਜਿਹੜਾ ਚਿੱਠੀ ਸਰਕਾਰ ਨੇ ਭੇਜੀ ਆ ਸਾਨੂੰ ਉਹਦਾ ਡਰੈੱਸ ਸੋਧਣ ਵਾਲਾ ਸੀ ਮੈਂ ਉਹਦਾ ਵਿਸ਼ਾ ਤੁਹਾਨੂੰ ਦੱਸ ਦੇਣਾ ਵੀ ਕਿਸਾਨੀ ਮੁੱਦਿਆਂ ਤੇ ਚਰਚਾ ਕਰਨ ਲਈ ਕੇਂਦਰੀ ਟੀਮ ਪੰਜਾਬ ਦਾ ਦੌਰਾ ਕਰ ਰਹੀ ਆ ਜਿਹੜੇ ਆਨਰਸ ਨੇ ਉਹਨਾਂ ਨਾਲ ਗੱਲਬਾਤ ਹੋਵੇਗੀ ਠੀਕ ਹੈ ਜੀ ਜਿਹੜੀ ਇਹ ਕੱਲੀ ਹੋਈ ਆ ਤੇ 5 ਵਜੇ ਪੰਜਾਬ ਭਵਨ ਸੈਕਟਰ 3 ਚੰਡੀਗੜ੍ਹ ਵਿਖੇ ਮੀਟਿੰਗ ਵਿੱਚ ਸ਼ਾਮਲ ਹੋਵੋ ਇਹ ਜਿਹੜੀ ਚਿੱਠੀ ਸੀ ਉਹ ਚ ਕੋ ਨਾਂ ਸ đãi ਕਰਨ ਵਾਲੀ ਸੀ ਉਹ ਮੈਂ ਤਾਂ ਸਾਡਾ ਦੋਵਾਂ ਫਾਰਮਾਂ ਦਾ ਵਫਤ ਅੱਜ ਚੰਡੀਗੜ੍ਹ ਜਿਹੜੀ ਆ ਉਹ ਗੱਲਬਾਤ ਕਰਨ ਵਾਸਤੇ ਜਾਊਗਾ ਔਰ ਬਾਕੀ ਥੀ ਕਾ ਗੱਲਬਾਤ ਕੀ ਬੰਦੀ ਹੈ ਬਾਕੀ ਪੰਜਾਬ ਦੇ ਦੇਸ਼ ਦੇ ਸਾਰੇ ਕਿਸਾਨਾਂ ਨੂੰ ਬੇਨਤੀ ਆ ਵੀ ਆਪਣੀਆਂ ਤਿਆਰੀਆਂ ਇਸੇ ਤਰ੍ਹਾਂ ਰੱਖਣ ਠੀਕ ਆ ਇੰਦਰ ਗੱਲ ਕਰਦਾ ਚੰਗੀ ਗੱਲ ਆ ਮੁੱਖ ਮੰਤਰੀ ਪੰਜਾਬ ਨੇ ਇਹ ਅੱਗੇ ਆ ਕੇ ਇਹ ਗੱਲਬਾਤ ਕਰਵਾਈ ਆ ਉਹ ਸੀਰੀਅਸ ਨੇ ਉਹਨਾਂ ਕਿਹਾ ਇਹ ਚੰਗੀ ਗੱਲ ਹੈਗੀ ਆ ਤੇ ਇਹ ਦੇਖਦੇ ਆ ਗੱਲਬਾਤ ਤੋਂ ਬਾਅਦ ਕੀ ਨਿਕਲੂਗਾ ਧੰਨਵਾਦ